ਬਾਈ, ਆਹ ਵੀਡੀਓ ਦੇਖੋ ਯਾਰ ਇੱਕ ਵਾਰੀ ਨਾ, ਬਾਬੇ ਨੇ ਸਹੁੰ ਲੱਗੇ ਜਮਾਂ ਸੱਚੀ ਸੱਚੀ ਗੱਲ ਜੋ ਨਾ ਗਾਣੇ ਦੇ ਵਿੱਚ ਪੇਸ਼ ਕਰਤੀ। ਦੇਖੋ ਨਾਲੇ ਉਮਰ ਦੇਖੋ ਕਿੰਨੀ ਹੈ ਨਾ, ਤੇ ਸੁਣੋ ਫਿਰ ਆਜੋ।
ਫਿੱਕੀ ਪੈ ਗਈ ਆਬ ਸੰਗ ਤੇ ਫੁੱਲ ਗੁਲਾਬ ਦੀ, ਫਿੱਕੀ ਪੈ ਗਈ ਆਬ ਸੰਗ ਤੇ ਫੁੱਲ ਗੁਲਾਬ ਦੀ, ਵਿੱਚ ਕੈਨੇਡਾ ਰੁਲਦੀ ਫਿਰਦੀ ਅਣਖ ਪੰਜਾਬ ਦੀ, ਵਿੱਚ ਕੈਨੇਡਾ ਰੁਲਦੀ ਫਿਰਦੀ ਅਣਖ ਪੰਜਾਬ ਦੀ। ਮਾਪੇ ਹੋ ਗਏ ਲੋਭੀ ਪਿਆਰ ਭੁਲਾ ਕੇ ਧੀਆਂ ਦਾ, ਮਾਪੇ ਹੋ ਗਏ ਲੋਭੀ ਪਿਆਰ ਭੁਲਾ ਕੇ ਧੀਆਂ ਦਾ, ਜਾ ਵਗ ਜਾ ਪਰਦੇਸ ਤੂੰ ਕਮਰਾ ਭਰੀਂ ਰੁਪਈਆਂ ਦਾ। ਜੇ ਡਾਢਾ ਨਾ ਰਾਜੀ, ਜੇ ਉਤਲਾ ਨਾ ਰਾਜੀ, ਕਿਸਮਤ ਕਿੱਥੋਂ ਜਾਗਦੀ। ਵਿੱਚ ਕੈਨੇਡਾ ਰੁਲਦੀ ਫਿਰਦੀ ਅਣਖ ਪੰਜਾਬ ਦੀ, ਵਿੱਚ ਕੈਨੇਡਾ ਰੁਲਦੀ ਫਿਰਦੀ ਅਣਖ ਪੰਜਾਬ ਦੀ। ਛੱਡ ਪੰਜਾਬੀ ਵਿਰਸਾ ਲਾਈਆਂ ਬਾਹਰੋਂ ਉਡਾਰੀਆਂ, ਛੱਡ ਪੰਜਾਬੀ ਵਿਰਸਾ ਲਾਈਆਂ ਬਾਹਰੋਂ ਉਡਾਰੀਆਂ। ਉੱਥੇ ਸ਼ਾਦੀ ਹੁੰਦੀ ਇੱਥੋਂ ਜਾਣ ਕੁਆਰੀਆਂ, ਉੱਥੇ ਸ਼ਾਦੀ ਹੁੰਦੀ ਇੱਥੋਂ ਜਾਣ ਕੁਆਰੀਆਂ। ਹਾਂਜੀ, ਇੱਥੇ ਤੱਕ।
ਚਲੋ ਸਾਰੀਆਂ ਗੱਲਾਂ ਇੱਕ ਤਰਫ, ਮੈਨੂੰ ਆਹ ਦੱਸਿਓ, ਸੱਚੀ ਸੱਚੀ ਦੱਸਿਓ ਕਿ ਮੈਂ ਕਾਲੇ ਨਾਲ ਵਧੀਆ ਲੱਗਦੀ ਹਾਂ ਕਿ ਨਹੀਂ ਲੱਗਦੀ? ਸਹੁੰ ਖਾ ਕੇ ਦੱਸਿਓ, ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ। ਐਂਡ ਤੁਸੀਂ ਕਹੋਗੇ ਬਹੁਤ ਘੈਂਟ ਲੱਗਦੀ ਆ, ਕਿਉਂਕਿ ਮੈਨੂੰ ਪਤਾ ਮੈਂ ਘੈਂਟ ਲੱਗਦੀ ਆ। ਐਂਡ ਜਿਹੜੇ ਜਿਹੜੇ ਹੇਟ ਕਮੈਂਟ ਕਰਦੇ ਆ ਨਾ, ਇਹ ਜੈਲਸ ਆ, ਇਹ ਜਲਦੇ ਨੇ ਬਾਬੇ, ਆ ਜਲਦੇ ਆ। ਐਨੀਵੇ, ਸੋ ਹੁਣ ਮੈਂ ਡਿਸਾਈਡ ਇਹ ਕਰਨਾ ਹੈ ਕਿ ਮੇਰੇ ਦੋ ਨਾਲ ਵੀਡੀਓ।
ਬਾਈ, ਇਹ ਵੀਡੀਓ ਵਧੀਆ ਲੱਗੀ, ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਹਰੇਕ ਦੇ ਮਾਂ-ਬਾਪ ਤੱਕ ਜਾਣੀ ਚਾਹੀਦੀ ਹੈ ਨਾ, ਜਿਹੜੇ ਸੋਚ ਰਹੇ ਕੈਨੇਡਾ ਅਮਰੀਕਾ ਭੇਜਣ ਵਾਸਤੇ ਜਵਾਕਾਂ ਨੂੰ, ਕੁੜੀਆਂ ਕੱਲੀਆਂ ਕੱਲੀਆਂ ਕੁੜੀਆਂ ਮੁੰਡੇ ਹਨਾ, ਉੱਥੇ ਜਾ ਕੇ। ਨਾਲ ਮੈਂ ਫੋਟੋਆਂ ਵੀ ਲਾਈਆਂ ਨੇ, ਉਹ ਵੀ ਤੁਸੀਂ ਦੇਖੋ।